ਕੋਚ।
ਹਾਂਜੀ, ਆ ਗਿਆ ਜੀ।
ਕੋਚ ਸਾਹਿਬ।
ਹਾਂਜੀ।
ਜਿੰਮ ਲਵਾਉਂਦੇ ਹੋਏ ਫੱਗੂ ਵਾਲੇ ਨੂੰ।
ਆਓ ਜੀ ਸਰ, ਮੋਤੀਆਂ ਵਾਲਿਓ, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ। ਹਾਰ ਤੁਹਾਡੇ ਵਾਸਤੇ ਲਿਆ ਸੀ ਪਰ ਘਰੇ ਭੁੱਲ ਆਏ। ਤੇ ਸਮਾਂ ਇਸ ਵਕਤ 7 ਵੱਜ ਕੇ 10 ਮਿੰਟਾਂ ਦਾ ਹੋਇਆ ਤੇ ਚੋਬਰ ਦਾ ਸਮਾਂ ਹੋ ਗਿਆ ਜਿੰਮ ਆਉਣ ਦਾ। ਕੋਈ ਗੱਲ ਨਹੀਂ, ਹਾਲੇ ਆਪਣੀ ਡਿਊਟੀ ਦਾ ਸਮਾਂ ਪਿਆ ਗਾ, ਕਚਾਈ ਮੰਨਣ ਵਾਲੀ ਕੋਈ ਗੱਲ ਨਹੀਂ ਗੀ। ਤੇ ਬਾਕੀ ਸਾਰੇ ਚੋਬਰ ਖਫਾ ਖੂਨ ਹੋ ਕੇ ਚਲੇ ਗਏ, ਕੁਛ ਲਾਈ ਜਾਂਦੇ ਆ ਤੇ ਲਾਸਟ ਆਈਟਮ ਬੋਲੀਆਂ ਸਾਡੇ ਕੋਲ ਆ ਹੁੰਦੀ ਆ। ਤੇ ਆਪਣੇ ਪਿੰਡ ਦਾ ਮਿੱਤਰ, ਤੇ ਕੋਈ ਗੱਲ ਨਹੀਂ, ਚੰਗਾ ਵੀਰ, ਚੱਲ ਤੂੰ ਹੋ ਗਰਮ, ਉਹਨੇ ਆਉਣੇ ਹੈਗੇ। ਹੈਪੀ ਲੋਟ ਆ, ਬੈਠੇ ਆ ਬਾਕੀ ਚੋਬਰ ਖਫਾ ਖੂਨ ਹੋ ਕੇ। ਠੀਕ ਆ ਮਿੱਤਰਾ, ਜੀ ਜਾਂਦਿਆਂ ਨੂੰ। ਮੈਂ ਕਿਹਾ ਦੋ ਸੂਰਜ ਕਿਵੇਂ ਚੜ੍ਹ ਗਏ ਅੱਜ, ਇੱਧਰ ਸ਼ੀਸ਼ੇ ਵਿੱਚ ਦਿਸੀ ਜਾਂਦਾ ਗਾ। ਠੀਕ ਆ ਬਾਈ, ਸੋਹਣਾ ਮਾਹੌਲ, 7:15 ਵਜੇ ਦਾ ਟਾਈਮ ਹੈ, ਚੜ੍ਹਦੇ ਸੂਰਜ ਦਾ ਖੂਬਸੂਰਤ ਨਜ਼ਾਰਾ। ਹਾਂਜੀ, ਸੂਰਜ ਵੱਡਾ ਹੋ ਗਿਆ ਜਦੋਂ ਮੈਂ ਬਾਹਰ ਆ ਗਿਆ। ਠੀਕ ਹੈ ਮਿੱਤਰਾ, ਤੇ ਚੋਬਰ ਨਾਗਲੇ ਪਿੰਡ ਦੇ, ਮਾਨਸਾ ਜ਼ਿਲ੍ਹੇ ਤੋਂ, ਬਠਿੰਡੇ ਤੋਂ, ਸੌਰੀ, ਹੋ ਜਾਂਦਾ ਕਈ ਵਾਰੀ ਮਾੜਾ ਮੋਟਾ। ਹਾਂ, ਤੇ ਆਪਣਾ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ, ਜਿੰਮ ਦੀ ਡਿਊਟੀ ਤੇ ਹਾਜ਼ਰ ਨੇ ਦਾਸ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ 28 ਵਿਸਾਖ, 10 ਮਈ ਸਾਲ 2024, ਦਿਨ ਹੈਗਾ ਸ਼ੁੱਕਰਵਾਰ ਦਾ। ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆ। ਤੇ ਜੀ ਆਇਆਂ ਨੂੰ ਭਾਈ ਸਾਰਿਆਂ ਦਾ। ਤੇ ਜਿੰਮ ਲਾ ਲਈ, ਖਫਾ ਖੂਨ ਹੋ ਲਏ ਤੇ ਮੁੜਕੋ ਮੁੜਕੀ ਹੋਇਆ ਕੰਮ, ਆਪਾਂ ਲੈਗ ਦਾ workout ਕਰ ਲਿਆ। ਬਾਕੀ ਚੋਬਰ ਆਪੋ ਆਪਦਾ ਬਦਲਵਾਂ, ਕੋਈ ਬਾਈ ਟਰਾਈ, ਕੋਈ ਬੈਕ, ਕੋਈ ਸ਼ੋਲਡਰ ਕੱਢੀ ਜਾਂਦੇ ਆ, ਧੁੱਕੀ ਕੁਛ ਨੇ ਕੱਢ ਲਈ ਆ। ਤੇ ਜੀ ਆਇਆਂ ਨੂੰ ਚੋਬਰਾ, ਇਹ ਨੌਜਵਾਨ ਨਵਾਂ ਭਰਤੀ ਕਰਿਆ ਗਾ ਆਪਾਂ gym ਟਾਊਨ ਸੂਰਤੀਆ। ਤੇ ਕਾਰਿਆਕਰਮ ਅੱਜ ਦਾ ਕੀ ਹੋਊਗਾ, ਉਹ ਘਰੇ ਜਾ ਕੇ ਪਤਾ ਲੱਗੂ। ਗੱਗੂ ਕਾ ਕਮਰਾ ਇਹ ਉਧੇੜਨਾ, ਜੇ ਅੱਜ ਹੀ ਸਕੀਮ ਬਣ ਗਈ ਤਾਂ ਉਹਦੇ ਚੋਂ ਜਾ ਕੇ ਪੇਟੀਆਂ ਪੂਟੀਆਂ ਚੱਕਦੇ ਆ, ਉਹ ਮਾਹੌਲ ਦੇਖਦੇ ਆਂਗੇ। ਤੇ ਨਹੀਂ ਆਪਣਾ ਕਣਕ ਵਾਲਾ ਢੋਲ ਭਰਨ ਵਾਲਾ ਪਿਆ ਗਾ, ਉਹੀ ਹਲੇ ਭਰ ਦਿਆਂਗੇ ਬਿਨਾਂ ਲਪਾਈ ਕਰੇ ਤੋਂ, ਤੇ ਮਿਸਤਰੀ ਉਹਦੇ ਤਾਂ। ਠੀਕ ਹੈ ਮਿੱਤਰਾ, ਹਜੇ ਮੈਨੂੰ ਆਉਂਦੇ ਨਹੀਂ ਦੀਂਦੇਗੇ। ਤੇ ਬਾਕੀ ਬਾਈ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ। ਕਿਵੇਂ ਚੋਬਰਾ?
ਲਾਈਕ ਕਮੈਂਟ ਠੋਕ ਕੇ। ਹਾਂ, ਚੋਬਰ ਕਹਿੰਦਾ ਲਾਈਕ ਕਮੈਂਟ ਬਈ ਰੱਜ ਕੇ ਕਰਿਆ ਕਰੋ, ਦੱਬ ਕੇ ਦੱਸਿਆ ਕਰੋ ਗੱਲਬਾਤ ਸਾਰੀ ਕਿਵੇਂ ਲੱਗਦੀ ਹੈਗੀ। ਤੇ ਨਵੇਂ ਆਏ ਹੋ subscribe ਕਰ ਲਿਓ ਤੇ ਫੋਲੋ ਕਰ ਲਿਓ ਜੀ, ਫੇਸਬੁੱਕ ਤੇ ਦੇਖ ਰਹੇ ਹੋ। ਤੇ ਦਿਖਾਉਂਦੇ ਆ ਦਿਨਚਰਿਆ। ਪਹਿਲਾਂ ਆਪਣੀ ਇੱਥੇ ਡਿਊਟੀ ਲਾ ਲਈਏ ਤੇ ਇੱਕ ਦੋ ਚੋਬਰ ਰਹਿੰਦੇ ਨੇਗੇ ਤੇ ਅਜੇ ਇੱਥੇ ਸਮਾਂ ਹੋ ਜਾਊਗਾ 8:30, 9 ਵੀ ਵੱਜ ਜਾਂਦੇ ਆ ਘਰੇ ਜਾਂਦਿਆਂ ਨੂੰ, 8:45 ਵੀ ਹੋ ਜਾਂਦੇ ਆ, 9:15 ਵੀ ਹੋ ਜਾਂਦੇ। ਤੇ ਗੱਲਬਾਤ ਮੌਸਮ ਸੈੱਟ ਆ ਤੇ ਹਵਾ ਵਾਲਾ ਮਾਹੌਲ ਜਿਹਾ ਥੋੜਾ ਜਿਹਾ ਅੱਜ ਤੇਜ਼ ਹੈਗਾ। ਤੇ ਸਾਹਮਣੇ ਵਾਲੇ ਦਰਖਤਾਂ ਨੇ, ਤੋਤਿਆਂ ਨੇ ਦਰਖਤਾਂ ਤੇ ਲਾਈ ਹੋਈ ਆ ਰੌਣਕ। ਆ ਜਾ ਹੋਈਏ ਖਾਪਾ ਕੋਨ
ਸੱਥ ਹੈ ਪਿੰਡ ਦੀ ਉਹ।
ਸੈਕਿੰਡ ਸੱਥ। ਠੀਕ ਹੈ। ਉਹ ਕਿੱਥੇ ਜੇ ਗਿਆ? ਇੱਥੇ ਫੜ ਗਿਆ ਗਰਮੀ ਆਉਂਦੇ ਸਾਰੀ। ਚੱਲ ਸਤਿ ਸ੍ਰੀ ਅਕਾਲ ਬੁਲਾ ਦਿੰਨੇ ਆ ਇੱਕ ਵਾਰੀ, ਫੇਰ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਫਿਰ ਮੈਂ ਕੈਮਰਾ ਬੰਦ ਕਰ ਦੂੰਗਾ।
ਅੱਜ ਲੈਗ ਲਾਉ, ਤੂੰ ਦੇਖੀ ਜਾਈ।
ਮੈਂ ਲਾ ਹਟਿਆ, ਤੂੰ ਮਾੜੇ ਪਹਿਲਾਂ ਆ ਜਾਂਦਾ, ਆਪਾਂ ਰਲ ਮਿਲ ਕੇ ਖਾਪਾ ਖੂਨ ਹੋ ਜਾਂਦੇ।
ਅੱਜ ਲੈਗ ਲਾਵਾਂਗੇ, ਤੂੰ ਦੇਖੀ ਜਾਈ।
ਯਾਰ ਅੱਜ ਨਹੀਂ ਟਲਦਾ, ਅੱਜ ਤਾਂ ਚੱਕ ਮਾਇਆ ਗਾਣਾ ਲਾ ਲੈਣ ਦੇ। ਕਹਿੰਦਾ ਕਰਾਂ
ਅੱਜ ਬੰਦ ਆ।
ਬੰਦ ਆ? ਉਹ ਤਾਂ ਮੇਰੇ ਕੋਲੇ ਲੱਗੇ ਹੋਏ ਸੀ ਤਾਂ ਬੰਦ ਹੋ ਗਏ ਉਹ।
ਹੋ ਜਾ ਤਿਆਰ, ਅੱਜ ਲੈਗ ਲਾਉਣੇ ਆਪਾਂ।
ਮੈਂ ਅੱਜ ਸਪੈਸ਼ਲ ਸਬੂਤ ਰੱਖਿਆ ਤੇਰੇ ਵਾਸਤੇ, ਮੈਂ ਕਿਹਾ ਆ ਕੇ ਕਹਿ ਦਿੰਦਾ, ਐਵੇਂ ਹੀ ਕਹਿਤਾ ਹੋਊਗਾ ਵੀ ਲੈਗ ਲਾਈ ਆ।
ਉਹਨਾਂ ਵੇਟ ਸਾਰੀ ਜਿੰਮ ਨਹੀਂ ਲਾਉਂਦੇ ਜਿੰਨਾ ਆਪਾਂ ਕਰਕੇ ਆ।
ਠੀਕ ਹੈ ਮਿੱਤਰਾ। ਤੇ ਖੈਰ ਇਹ ਚੋਬਰ ਭਾਈ ਰਾਤ ਨੂੰ ਲੇਟ ਸੌਂਦਾ ਤੇ ਆਪਣੇ ਪਿੰਡੋਂ ਬਾਹਰ ਹਵੇਲੀ ਵਾਲਾ ਮਿੱਤਰ ਇਹ, ਤੇ ਉੱਥੇ ਰਾਤ ਤੱਕ ਡਿਊਟੀ ਹੁੰਦੀ ਆ ਹਵੇਲੀ ਤੇ। ਤੈਨੂੰ ਪਤਾ ਜਦੋਂ ਖਾਣ ਪੀਣ ਬਹਿ ਜਾਂਦੇ ਆ ਮਿੱਤਰ ਫਿਰ 12, 1, 1:30 ਪਤਾ ਨਹੀਂ ਕਦੋਂ ਉੱਠਣ ਕਹਿੰਦਾ, ਤਾਂ ਕਰਕੇ ਉੱਥੋਂ ਲੇਟ ਆਉਂਦੇ ਆ, ਤੜਕੇ ਲੇਟ ਉੱਠਿਆ ਜਾਂਦਾ। ਤੇ ਬਾਕੀ ਲੋਟ ਆ ਮਾਹੌਲ, ਹੱਸ ਖੇਡ ਲੈਂਦੇ ਇਹਦੇ ਨਾਲ। ਤੇ ਬੰਦੇ ਖੈਰ ਸਾਰੇ ਹੀ ਚੰਗੇ ਹੀ ਹੁੰਦੇ ਆ ਜਿਹੜੇ ਤੜਕੇ ਉੱਠ ਕੇ ਕਸਰਤ ਲਾਉਣ ਆ ਜਾਂਦੇ ਆ। ਕਿਉਂ ਭਾਈ ਫੌਜੀ ਸਾਹਿਬ?
ਬਿਲਕੁਲ ਸਹੀ ਗੱਲ ਹੈ।
ਇਹ ਫੌਜੀ ਕਈ ਦਿਨ ਹੋ ਗਏ ਪਹਿਲਾਂ ਵੀ ਦੱਸਿਆ ਸੀਗਾ ਕਿ ਬਾਈ ਜਦੋਂ ਵੀ ਛੁੱਟੀ ਆਉਂਦੇ ਆ ਤੇ ਆਉਂਦੇ ਜ਼ਰੂਰ ਆਪਣੇ ਕੋਲੇ ਹਾਜ਼ਰੀ ਲਵਾਉਣ। ਹਾਂ ਵੀ ਬਠਿੰਡੇ ਵਾਲਿਆ ਲੋਟ ਆ? ਚਾਰਜਰ ਤੇਰਾ ਉਹ ਟੰਗਿਆ ਪਿਆ, ਭੁੱਲ ਨਾ ਜਾਈਂ ਅੱਜ।
ਨਾ ਨਾ, ਲਾ ਲਾ ਵੀਰੇ, ਮੈਂ ਚੱਲਦਾ ਫਿਰ।
ਲੋਟ ਆ? ਠੀਕ ਹੈ ਸਰ, ਠੀਕ ਹੈ, ਕੋਈ ਨਾ ਬੈਠ। ਵਾਹਿਗੁਰੂ ਜੀ। ਤੇ gym ਤੋਂ ਛੁੱਟੀ ਦਾ ਟਾਈਮ ਹੋ ਗਿਆ ਤੇ ਇੱਕ ਬਾਈ ਗੁਰਲਾਲ ਸਿੰਘ ਔਲਖ ਬਾਈ ਪੁੱਛਦੇ ਸੀਗੇ ਕਿ ਬਾਈ gym ਤੁਹਾਡੀ ਆਪਦੀ ਆ? gym ਆਪਣੀ ਨਹੀਂ ਹੈਗੀ ਵੀਰੇ, 10 gym ਟ੍ਰੇਨਰ ਦੀ ਸਿਰਫ ਨੌਕਰੀ ਕਰਦੇ ਹੈਗੇ। ਉਹ ਹਾਂ ਬਈ ਨੌਜਵਾਨ ਤਕੜਾ ਗਾ, ਬਹਿ ਜਾਂਦੇ ਆ। ਚਲੋ ਜੀ ਸਾਹਿਬ ਜੀ। ਤੇ ਨਾਲ ਹੀ ਕਈ ਵੀਰ ਕਹਿੰਦੇ ਹੁੰਦੇ ਆ ਕਿ ਬਾਈ ਤੁਸੀਂ gym ਨੂੰ ਲੌਕ ਨਹੀਂ ਲਾ ਕੇ ਜਾਂਦੇ, ਤੇ ਲੌਕ ਬਾਈ ਘਰ ਇਹਨਾਂ ਦਾ ਮਾਲਕਾਂ ਦਾ ਨਾਲ ਹੀ ਆ ਫਿਰ, ਤੇ ਤਾਂ ਕਰਕੇ ਲੌਕ ਨਹੀਂ ਲਾ ਕੇ ਜਾਂਦੇਗੇ। ਤੇ ਬਾਈ ਔਲਖ ਬਾਈ ਤੇ ਗੁਰੀ ਢੀਂਡਸਾ ਨਾਲ ਹੀ ਇਹ ਕਹਿੰਦੇ ਹੁੰਦੇ ਆ ਕਈ ਵਾਰੀ ਕਿ ਬਾਈ ਬਲੌਗ ਵੱਡੇ ਰੱਖਿਆ ਕਰ, ਛੋਟੇ ਹੁੰਦੇ ਆ। ਬਾਈ ਉਹ ਕੰਮ ਕਾਰ ਦੇ ਹਿਸਾਬ ਨਾਲ ਗੱਲਬਾਤ ਹੁੰਦੀ ਹੈ ਕਿ ਵੀਰ ਜ਼ਿਆਦਾ ਕੰਮ ਹੁੰਦਾ ਤਾਂ ਵੀਡੀਓ ਲੰਮੀਆਂ ਬਣ ਜਾਂਦੀਆਂ ਨੇ। ਕਿਉਂ ਚੋਬਰਾ ਹੀ ਹੁੰਦਾ। ਤੇ ਬਾਕੀ ਸਮਾਂ 9 ਵਜੇ ਦੇ ਲਵੇ ਕਰ ਹੀ ਲਿਆ ਲਗਭਗ ਖਿੱਚ ਖਿਚਾ ਕੇ। ਤੇ ਹੁਣ ਜਾ ਕੇ ਰੋਟੀ ਪਾਣੀ ਖਾ ਕੇ ਸੌਂ ਜਾਣਾ, ਠੀਕ ਹੈ?
2-2 ਘੰਟੇ ਸੌਣਾ।
ਆਪ ਜੀ ਨੇ ਕਰੀ ਖੜਿਆ ਟਰੈਕਟਰ ਜੇ ਤਿਆਰ, ਪਤਾ ਨਹੀਂ ਕੀ ਕਰਦੇ ਆ ਟਰੈਕਟਰ।
ਮੈਂ ਇੱਕ ਕੰਮ ਸਮਾਉਣਗੇ ਤੈਨੂੰ, ਉਹ ਦੇਖ।
ਚੰਗਾ, ਤੇਰੀ ਗੱਲ ਕਰਦਾ ਯਾਰ। ਉਹ ਹਾਂ ਭਾਈ ਗੁਰਦੀਪ ਸਿੰਘ ਗਵਾਂਢੀ, ਠੀਕ ਹੀ ਚਾਹੀਦੇ ਹੋ ਭਾਈ। ਹਾਂ, ਪਤਾ ਨਹੀਂ ਕੀ ਲਾਟਰੀ ਨਿਕਲਦੀ ਹੈ ਕੰਮ ਕਰਦੀ ਘਰੇ ਆ ਕੀ, ਹਾਂ ਪਤਾ ਲੱਗੂਗਾ। ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫੇਰ ਅਗਲੀ ਗੱਲਬਾਤ ਦੱਸਦੇ ਆ। ਟੈਂ ਟੈਂ ਟੈਂ। ਬਣ ਗਏ ਮਾਈ ਪ੍ਰਸ਼ਾਦੇ?
ਹਾਂ, ਬਣੇ ਪਏ ਨੇ, ਬਸ ਆ ਜਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ,
ਉਹ ਹਾਂ ਵੀ ਨੌਜਵਾਨ।
ਧੰਨਵਾਦ ਤੁਹਾਡੇ, ਜੁੜੇ ਰਹੋ ਚੈਨਲ ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ, ਪਹਿਲੀਆਂ ਚ ਭੇਜ ਦਿਆ ਕਰੋ।
ਧੁਰ ਤੋਂ ਲੈ ਕੇ
ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਸਾਰਾ ਦੇਖਿਆ ਕਰੋ, ਅੱਧ ਵਿਚਾਲੇ ਨਾ ਛੱਡਿਆ ਕਰੋ।
ਦੇਖਿਆ ਕਰੋ।
ਧੰਨਵਾਦ ਤੁਹਾਡੇ ਬਾਹਲਾ।
ਠੀਕ ਹੈ ਜੀ। ਕੀ ਬਣਾਇਆ ਮੰਮੀ? ਰਾਇਤਾ?
ਰਾਇਤਾ ਵੀ ਆ ਤੇ ਤੋਰੀਆਂ ਦੀ ਦਾਲ ਵੀ ਆ ਤੇ ਮੱਖਣੀ ਵੀ ਆ ਭਾਈ, ਤੁਸੀਂ ਵੀ ਖਾ ਲਓ ਸਾਰੇ, ਬਾਹਰ ਲਿਓ ਅੰਦਰ ਲਿਓ।
ਠੀਕ ਹੈ। ਠੀਕ ਹੈ ਜੀ, ਛਕਦੇ ਹਾਂ।
ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਟੈਂ ਟੈਂ ਟੈਂ। ਕੀ ਕੁਛ ਆ ਗਿਆ? ਖੋਰੇ ਚੱਲ ਪਏ, ਖੋਰਿਆਂ ਦੀ ਰੁੱਤ ਆ ਗਈ, ਚੱਲਣ ਵੀ ਭਾਈ ਕਿਉਂ ਨਾ। ਤੇ ਆਖਿਰ ਉਹ ਦਿਨ ਆ ਹੀ ਗਿਆ ਕਿ ਆਪਾਂ ਬਈ ਕਣਕ ਵਾਲਾ ਢੋਲ ਭਰਨ ਦੀ ਸਲਾਹ ਕਰ ਲਈ ਕਿ ਢੂਈ ਮਾਰੋ ਭਾਈ ਮਿਸਤਰੀ ਦੀ, ਉਹ ਪਈ ਆ ਕਣਕ ਵਿਚਾਲੇ ਤੇ ਇਹ ਮੰਡੀ 'ਚ ਪਾਉਣੀ ਆ ਜਿਹੜੀ ਬਚੂਗੀ। ਤੇ ਹੋਰ ਥੋੜਾ ਲੇਟ ਗਏ ਅੱਜ ਵੀ, ਸਾਨੂੰ ਧੁੱਪ ਚੜ ਗਈ ਤੇ ਕੇਰਾਂ ਇਹਨੂੰ ਨਹੀਂ ਰੱਖ ਦਾਂਗੇ ਉਹ ਬਰਾਂਡੇ 'ਚ ਥੋੜਾ ਜਿਹਾ ਅੱਗੇ ਜੇ ਕਰਕੇ ਕਿ ਮਿਸਤਰੀ ਆਇਆ ਵੀ ਤਾਂ ਲਪਾਈ ਇਹਦੀ ਐਂ ਹੋ ਜੂ, ਹੈ ਨਾ ਵੱਡੀ ਮੰਮੀ? ਠੀਕ ਹੈ, ਚਾਹ ਬਣਾ ਲਈ ਹੈ? ਠੀਕ, ਨਾ ਨਾ, ਬਸ ਮੈਂ ਛਕ ਲਈ, ਤੁਸੀਂ ਪੀਓ। ਤੇ ਆਪਣੇ ਚੋਬਰ ਇੱਥੇ ਨਿਆਈ 'ਚ ਗਏ ਸੀਗੇ ਤੇ ਆਉਂਦੇ ਆ ਉਹ, ਫਿਰ ਢੋਲ ਦੀ ਭਰਾ ਭਰਾਈ ਵਾਲੀ ਰਸਮ ਸ਼ੁਰੂ ਕਰਦੇ ਆ। ਓ ਬੱਲੇ, ਵਿੱਚ ਵੀ ਝਾਤੀ ਮਾਰ ਲਈ। ਹੈਲੋ। ਮਸਾਂ ਹੀ ਲੱਗੇ ਆ। ਚੱਪਲਾਂ ਲੈ ਕੇ ਆ ਗਿਆ ਅੰਦਰ ਭੁੱਲ ਕੇ। ਚਲ ਕੋਈ ਗੱਲ ਨਹੀਂ, ਹੋ ਜਾਂਦੀਆਂ ਵੱਡੀਆਂ ਵੱਡੀਆਂ ਗਲਤੀਆਂ ਛੋਟੇ ਛੋਟੇ ਬੰਦਿਆਂ ਤੋਂ। ਬੈਲਟ ਕੱਢ ਕੇ ਚੱਲ ਬਾਹਰ। ਹਾਂ, ਸਾਫ਼ ਕਰਦਾ ਤਾਂ ਵੜਿਆ ਵਿੱਚ। ਪਾਪੇ ਹੋਰੇ ਕਹਿੰਦੇ ਵਿੱਚ ਕਾਹਤੋਂ ਵੜ ਗਿਆ, ਤੇ ਗਰਮੀ ਆ। ਹੋ।
ਇੰਨਾ ਕੁ ਕੂੜਾ ਇੱਥੇ ਹੀ ਕਰਦੇ ਆ, ਢੱਕਣ ਖੋਲ੍ਹ ਦੇ। ਬੱਲੇ ਬੱਲੇ ਬੱਲੇ। ਉਹ ਸਾਫ਼ ਕਰਦਾ ਸੀ ਪਾਪਾ। ਟੈਂ ਟੈਂ ਟੈਂ। Gur Brar Vlogs. ਪਿਛਲੇ ਸਾਲ ਹਾਂ ਕਲਾਕਾਰੀ ਦਿਖਾਈ ਸੀ ਦਾਸ ਨੇ, ਆਪ ਨੇ ਆਪ ਮਾਰਿਆ ਸੀ ਜਦੋਂ ਇਹਦੇ ਤੇ ਰੰਗ ਰੋਗਨ ਜਿਹਾ, ਤੇ ਐਤਕੀ ਤਾਂ ਉਵੇਂ ਝਾੜ ਪੂੰਝ ਕੇ ਰੱਖ ਲਿਆ, ਜਿੱਥੇ ਆਪਾਂ ਲਪਾਈ ਲਪਾਈ ਕਰਦੇ ਸੀ ਕਿੱਦਣ ਦੀ, ਕਿ ਭਾਈ ਲਪਾਈ ਵਾਲਾ ਨਹੀਂ ਕੰਮ ਲੋਟ ਆਉਂਦਾ ਸੀਗਾ, ਤਾਂ ਫਿਰ ਐਂ ਰੱਖ ਲੈਂਦੇ ਆ ਕਿ ਮਿਸਤਰੀ ਕਹਿੰਦਾ ਕੋਈ ਨਾ ਬੋਝ ਕੇ ਧਰ ਲਓ ਤੇ ਹਲੇ ਦਿਨ ਲੱਗ ਸਕਦੇ ਆ। ਤਾਂ ਇੱਥੋਂ ਦੀ ਮਿਸਤਰੀ ਕਹਿੰਦਾ ਆਪਾਂ ਹੀ ਹੱਥ ਮਾਰ ਕੇ ਚੈੱਕ ਵੀ ਲਿਪਾ ਪੋਚੀ ਕਰ ਦਿਆਂਗੇ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਬਈ ਆ ਤੁਹਾਡਾ ਕਿੰਨਾ ਕੁ ਤਾਂ ਹੈਗਾ, ਤੇ ਕਹਿੰਦਾ 1 ਘੰਟੇ ਦਾ ਕੰਮ ਆ ਮੇਰਾ, 1 ਘੰਟੇ 'ਚ ਲਿਪ ਦਿਆਂ ਮੈਂ। ਤੇ 1 ਘੰਟੇ ਵਾਲਾ ਖੈਰ ਤਾਂ ਬਈ ਕੰਮ ਹੈ ਨਹੀਂਗਾ। ਤੇ 22 ਫੁੱਟ ਇਸ ਲੋਟ ਇਹ ਲੰਮਾ ਗਾ, ਦੇਖਣ ਨੂੰ ਛੋਟਾ ਜਿਹਾ ਲੱਗਦਾ ਗਾ। ਚੱਲ ਹਾਂ, ਕਹਿਣ 'ਚ ਗੱਲ ਬਈ ਘੰਟੇ ਵਾਲੀ ਹੋ ਜਾਂਦੀ ਆ ਬਈ। ਠੀਕ ਆ, ਧੰਨਵਾਦ ਬਈ। ਤੇ ਬਾਕੀ ਉੱਥੋਂ ਲਿਆਉਣੇ ਆ ਕਣਕ ਹੁਣ ਭਰ ਕੇ। ਮਨਪ੍ਰੀਤ ਕਹਿੰਦਾ ਰੇਹੜੀ ਤੇ ਲਿਆਵਾਂਗੇ ਧਰ ਕੇ ਗੱਟੇ, ਤੇ ਮੈਂ ਤਾਂ ਕਿਹਾ ਸੀ ਉਹੀ ਆਪਦੇ ਮੋਢਿਆਂ ਤੇ ਮੋਰਾਂ ਤੇ ਧਰਿਓ ਤੇ ਤੁਰੇ ਆਓ ਚੁੱਪ ਕਰਕੇ, ਇੱਥੇ ਪੌੜੀ ਤੇ ਚੜੋ ਤੇ ਗੱਟਾ ਵਿੱਚ ਲਮਕਾਓ। ਤੇ ਬਾਕੀ ਵੇਖਦੇ ਆ ਕਿਹੜੇ ਲੋਟ ਹੁਣ ਕਣਕ ਪਾਉਣੇ ਆ। ਗੱਗੂ ਨੂੰ ਸੱਦਣ ਗਿਆ ਸੀਗਾ ਨੌਜਵਾਨ। ਕੀ ਕਹਿੰਦਾ? ਭਾਲ ਕੇ ਲਿਆਂਦਾ। ਤੇ ਗੱਗੂ ਲੁਕਦਾ ਫਿਰਦਾ ਸੀਗਾ, ਕਹਿੰਦੇ ਆਉਂਦਾ ਕਿੱਧਰ ਦੇਖਦਾ ਨਹੀਂ। ਚੱਲ ਆ ਜਾਊਗਾ। ਆ ਗਿਆ ਓਏ, ਆ ਗਿਆ। ਕਰਾਹਾ ਕਿੱਧਰ ਪਾਈ ਫਿਰਦਾ ਓਏ? ਹਾਂ ਸਹੀ ਆ, ਥੱਲੇ ਲਾ ਦੇ ਕਰਾਹਾ, ਚੱਕੇ ਆਊ ਫਿਰ ਦੁਬਾਰੇ। ਵਾਹਿਗੁਰੂ ਜੀ। ਲੈ ਲਿਆ ਰੱਬ ਦਾ ਨਾਂ। ਤੇ ਨੌਜਵਾਨ ਕਹਿੰਦੇ ਭਾਈ ਇੱਥੋਂ ਗੱਟੇ ਆਪਣੇ ਭਰ ਭਰ ਰੇਹੜੀ 'ਚ ਰੱਖੀ ਜਾਵਾਂਗੇ ਤੇ ਉੱਥੇ ਬੈਗ ਲਾ ਕੇ ਵਿੱਚ ਲਟਾਈ ਜਾਵਾਂਗੇ। ਦੇਖਦੇ ਹਾਂ ਇੱਕ ਵਾਰੀ ਐਂ ਅਜਮਾ ਕੇ ਕੰਮ, ਤੇ ਨਹੀਂ ਆਪਦੇ ਮੋਰ ਜਿੰਦਾਬਾਦ। ਲਿਆ ਗੱਟਾ ਭੱਜ ਕੇ ਚੋਬਰਾ। ਟੈਂ ਟੈਂ ਟੈਂ। ਤੇ 35 35 40 40 ਕਿਲੋ ਦੇ ਗੱਟੇ ਰੇਹੜੀ 'ਚ ਰੱਖ ਕੇ 17 18 ਇੱਕੋ ਵਾਰੀ ਬੋਹੜ ਨੂੰ ਪਤਾ ਲਵਾਤਾ ਹੈਂ। ਚੱਲ ਨਹੀਂ ਲੱਗਦਾ, ਚੱਲ ਚੱਲ ਚੱਲ, ਸਹੀ ਆ। ਇਹ ਮੁੰਡੇ ਕਹਿੰਦੇ ਪੌੜੀ ਦੀ ਵੀ ਲੋੜ ਨਹੀਂ ਪੈਣੀ ਹੈ, ਥੋੜਾ ਹੋਰ ਕਰ ਦੇ। ਇੱਧਰ ਸੰਨ 'ਚ ਕਿਉਂ ਵੜਿਆਗਾ? ਸੰਨ 'ਚ ਕਾਹਤੋਂ ਵੜਿਆ? ਬਸ ਬਸ ਬਸ, ਮੂੰਹ ਰਹੀ ਆਗਾ ਉਹਨਾਂ ਰੱਖ, ਬਸ ਅੱਗੇ ਰੱਖ ਤਾਂ।
ਟੈਂ ਟੈਂ ਟੈਂ।
ਅਰੇ ਪਿੰਡਾਂ ਵਾਲ ਲੱਗ ਗਿਆ ਉਹ ਦੇਖੋ, ਪਿੰਡਾਂ ਵਾਲ ਲੱਗ ਗਿਆ ਉਹ।
ਹਾਂ, ਕਿਤੇ ਨਹੀਂ ਵੜਦੀਆਂ ਭਰਿੰਡਾਂ ਤੇ ਕਰੋ ਬੋਣੀ ਇਹ ਲੈ ਕੇ ਰੱਬ ਦਾ ਨਾਂ।
ਉਹ ਦੇਖੋ, ਉਹ ਦੇਖਾ ਲੈ ਬਣਾਉਣ ਲੱਗ ਗਿਆ
ਫਿਰ ਤਾਂ ਗੱਗੂ ਆਪਣੇ ਗੇੜੇ ਤਿੰਨ ਲੱਗਣਗੇ ਮਸਾਂ ਹੀ ਹਨਾ, ਗੇੜੇ ਤਿੰਨ ਲੱਗਣਗੇ ਐ ਤਾਂ ਮਸਾਂ।
ਹੈ। ਆ ਲੱਗਣਗੇ ਕਿਹੜੇ
ਚੱਲ ਤਾਂ ਚੜ ਮੜੇ
ਅయ్యਾ ਜਾ ਸਕਦੇ ਆ।
ਤੇ ਫਿਰ 50 ਮਣ ਤੱਕ ਅੱਗੂ ਕਣਕ ਹੁੰਦੀ ਆ ਸਾਰੀ, ਇਹਦੇ ਚ ਤਿੰਨ ਗੇੜੇ ਲੱਗਣਗੇ, ਹੋਰ ਕਿੰਨੇ 17 18 ਮਣ ਕਣਕ ਆਹ ਆ ਗਈ। ਅੱਛਾ ਕੀ ਓਏ, ਕਿਉਂ ਆਖਿਆ ਨੀ ਤੁਹਾਨੂੰ ਦਵਾ ਦਾ ਉਲਟੀ ਜਾਣਗੇ।
ਆਪ ਹੀ ਤੇ ਰੁਈਆ ਸੀਗਾ।
ਆ ਵੱਡੇ ਗੱਟੇ ਨੂੰ ਕਹਿੰਦਾ ਸੀ ਐਡੇ ਐਡੇ, ਮੈਂ ਕਿਹਾ ਇਹ ਕਿਵੇਂ ਉੱਟਣਗੇ ਬੋਰੇ।
ਆ ਫਿਰ ਵੀ ਮੋਟਰ ਦੇਗਾ ਦੇਖੀ ਆ ਛੋੜ ਢਾਲ ਗੱਡੀ ਦਾ ਮੈਂ
50 ਕਿਲੋ ਤੋਂ ਵੱਧ ਆ ਕਣਕ ਇਹਦੇ ਚ।
ਵਿਆਹ ਹੋਏ
ਅੱਗੇ ਬਰਾਬਰ ਰੱਖਿਆ ਕਰ ਹੱਥ। ਚੱਕ ਬਈ, ਖੈਰ ਆ ਵੀ ਲੋਟ ਆ ਕੰਮ। ਇਹ ਸਾਡੇ ਨੌਜਵਾਨਾਂ ਦੀ ਰਾਏ ਸੀ ਭਾਈ ਇਹਨਾਂ ਦੀ ਰੇਹੜੀ ਵਾਲੀ, ਤੇ ਮੈਂ ਤਾਂ ਆਪਦੇ ਮੋਰਾਂ ਤੇ ਕਿਹਾ ਸੀ ਗੱਟੇ ਚੱਕ ਕੇ ਲੈ ਆਇਆ ਕਰਾਂਗੇ। ਤੇ ਆਹ ਖਾਲਜੇ ਵਾਲੇ ਗੱਟਿਆਂ 'ਚ ਤਾਂ ਪੈਂਦੀ ਵੀ ਬਾਹਲੀ ਹੁੰਦੀ ਹੈ ਕਣਕ।
ਹੋ ਗਿਆ ਕਣਾ ਦਾ
ਅੱਛਾ ਕਿ
ਹੋਰ ਨਾ ਉਹ ਤਾਂ 50 ਕਿਲੋ ਦਾ ਸੀ।
ਗੱਲ ਤੇਰੇ ਵਾਲੀ ਹੋਵੇ। ਟੈਂ ਟੈਂ ਟੈਂ, ਦੂਜਾ ਗੇੜਾ। ਚੱਲ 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 ਚੱਲ, ਉਹਨਾਂ ਰੱਖ ਸਿੱਧਾ ਕਰ ਲਾ ਮਾੜੇ। ਦੂਰ ਰਹਿ ਗਿਆ ਮਾੜਾ ਜਿਹਾ ਉਹ। ਬਸ ਬਸ, ਧਰਤੀ ਮਾਤਾ ਦੀ ਨਿਕਲ ਗਈ। ਵਾਹਿਗੁਰੂ।
ਪਾਣੀ ਪੀਏਗਾ?
ਆਇਆ ਜੀ ਬੁਆ ਫੜ ਦੇ। ਕਣਕ ਪਾਉਣੇ ਆ ਕਣਕ।
ਆਵੇਂ ਆਏ ਗੱਲ ਬਾਈ ਆ ਨਾ ਕਰਾ।
ਨਾ ਨਾ ਨਾ, ਹਾਂ ਸਿੱਧੂ ਮੂਸੇਵਾਲਾ ਚੱਲਦਾ ਆਪੇ ਬੰਦ ਕਰਿਆ ਹੋਇਆ। ਕਿਹੋ ਜਿਹਾ ਮਹਿਸੂਸ ਹੋ ਰਿਹਾ ਤੂੰ?
ਮੈਨੂੰ ਤਾਂ ਕੋਈ ਨਹੀਂ ਮਹਿਸੂਸ।
ਯਾਰਾਂ ਦਾ ਕੰਮ ਹੀ ਕਰਨਾ 24 ਘੰਟੇ।
ਆ ਇੱਥੇ ਅਸੀਂ ਤਾਂ ਦਫ਼ਤਰ 'ਚ ਲੱਗੇ ਹੋਏ ਨਾ ਘੁੰਮਣ ਵਾਲੀ ਕੁਰਸੀ ਤੇ ਬਹਿਣਾ। ਕਹਿੰਦਾ ਮੈਨੂੰ ਤਾਂ ਕੀ ਮਹਿਸੂਸ ਹੋਣਾ ਸੀ, ਕਹਿੰਦਾ ਯਾਰਾਂ ਨੇ ਤਾਂ ਕੰਮ ਹੀ ਕਰਨਾ 24 ਘੰਟੇ। ਗੱਗੂ ਗੱਲਾਂ ਕਰਦਾ ਕਿਹੜੀਆਂ, ਪਿੱਛੇ ਪੁਲਿਸ ਮਾਰਦੀ ਕਿਹੜੀਆਂ, ਮੂਸੇ ਵਾਲਾ ਜਿੰਦਾਬਾਦ। ਗਾਂਹ ਕਰ ਲਾ। ਚੱਲ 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 ਚੱਲ,
ਚੱਲ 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 ਯਾਰ।
ਬਸ ਬਹੁਤ ਆ, ਬਹੁਤ ਆ, ਬਹੁਤ ਆ।
ਪਰੇ ਲੈ ਜਾ ਬਾਹਰ।
ਟੈਂ, ਟੈਂ, ਟੈਂ।
ਹੱਥ ਵਾਲਾ।
ਤੀਜੇ ਗੇੜੇ ਕੰਮ ਆ ਮੁਕੰਮਲ ਹੋਣ ਵਾਲਾ ਹੀ ਹੋ ਗਿਆ ਆਪਣਾ, ਤੇ ਕੰਮ ਬਾਲਟੀਆਂ ਤੇ ਆ ਗਿਆ। ਲਿਆਉਣੇ ਪੈਣਗੇ ਕੋਈ ਦੋ ਗੱਟੇ, ਦੋ ਗੱਟੇ ਪੈ ਜਾਣਗੇ
ਹਾਂ। ਉਹ ਨਾ
ਬਸ। ਅਸੀਂ ਵਾਹਵਾ ਲੱਗ ਜੂ ਹਲੇ, ਤੈਨੂੰ ਪਤਾ ਤਾਂ ਹੈ ਆਪਾਂ ਕਿਵੇਂ ਭਰ ਦਿੰਦੇ ਹਾਂ ਢੋਲ ਬੁੱਥ ਬੁੱਥ ਕੇ।
ਹੈ। ਉਧਰ ਹੀ ਆ।
ਤੇ ਬਾਕੀ ਬਾਈ ਧੰਨਵਾਦ ਦੋਨੇ ਤਿੰਨੇ ਮਿਸਤਰੀਆਂ ਦਾ ਜਿਹੜੇ ਟਾਈਮ ਨਾਲ ਲਪਾਈ ਕਰਕੇ ਤੇ ਅਸੀਂ ਟਾਈਮ ਨਾਲ ਢੋਲ ਭਰ ਲਿਆ। ਤੇ ਢੋਲ ਭਰਨ ਤੋਂ ਅਸੀਂ ਇਸੇ ਕਰਕੇ ਲੇਟ ਹੋ ਗਏ ਕਿ ਲਪਾਈ ਦੇ ਮੂੰਹ ਨਹੀਂ ਝਾਕੀ ਗਏ, ਮਿਸਤਰੀ ਦੇ ਮੂੰਹ ਨਹੀਂ ਝਾਕੀਏ ਕਿ ਮਿਸਤਰੀ ਆਊਗਾ, ਲਪਾਈ ਕਰਾਂਗੇ ਫੇਰ ਇੱਥੇ ਢੋਲ ਧਰਾਂਗੇ। ਹਾਰ ਕੇ ਬਸ ਇੰਨਾ ਕੁ ਸਾਹਮਣੇ ਜਿਹਾ ਛੱਡ ਲਿਆ ਕਿ ਜੇ ਮਿਸਤਰੀ ਆ ਵੀ ਜਾਂਦਾ ਤਾਂ ਬਸ ਗਿੱਲਾ ਸਿੱਲਾ ਕਰਕੇ ਐਂ ਲਪਾਈ ਕਰ ਲਾਂਗੇ। ਢੋਲ ਥੱਲੇ ਹਾਂ ਇੱਟਾਂ ਦਾ ਲਾਤਾ ਐ ਖੜਵੰਜਾ ਜਿਹਾ ਕਿ ਪਾਣੀ ਥੱਲੋਂ ਦੀ ਲੰਘ ਜੇ, ਤੁਪਕਾ ਜਾਵੇ ਵੀ।
ਆ ਫੜ।
ਡਫਲੀ ਵਾਲੇ ਬਾਈ ਸੁਣਾਈ ਇੱਕ ਗਾਣਾ ਸੁਣਾਈ ਗੱਗੂ, ਬਾਲਟੀ ਤੇ ਸੁਣਾ ਦੇ, ਡਫਲੀ ਦਾ ਉਹ ਲੈ ਗਿਆ।
ਬਸ। ਰਹਿਣ ਰਹਿਣ ਦੇ। ਉਹ ਘੱਟ ਤੁਹਾਡਾ ਵੀ ਵੀਡੀਓ ਜ਼ਿਆਦਾ ਹੋ ਗਿਆ। ਕੱਦੂ।
ਇਹ ਬਾਈ ਗਾਣਾ ਗਾਈ ਜਾਂਦਾ ਸੀਗਾ, ਅੱਲਾ ਕਰੇ ਘਰ ਆ ਜਾਵੇ ਸੋਹਣਾ। ਗੁਰਦਾਸ ਮਾਨ ਬਣਿਆ ਬੈਠਾ ਸੀਗਾ, ਕੈਮਰਾ ਦੇਖ ਕੇ ਚੁੱਪ ਕਰ ਗਿਆ। ਚੱਲ ਖੈਰ, ਢੱਕਣ ਫਿੱਟ ਕਰਤੇ ਆ ਭਰ ਕੇ, ਤੇ ਇੱਕ ਬੋਰਾ ਹੋਰ ਭਰਨਾ ਨੌਜਵਾਨਾਂ,
ਚੱਲ ਵੀ। ਰੇੜੀ ਜੀ ਕੱਢਦੇ। ਕੱਚ ਤੇ ਨਹੀਂ ਖਾਣੀ ਨਹੀਂ।
ਖਾ ਜਾਂਗੇ ਸਾਰੀ। ਹੈਂ
ਜਾ ਭੈਣ ਤੇਰਿਆਂ ਦੇ ਕਿਤੇ ਦਾੜ ਦੇ ਮਾਰੇ ਮੂੰਹ।
ਸਰਦੂਲਗੜ੍ਹ ਟੂ ਬਠਿੰਡਾ ਟੂ ਸਰਦੂਲਗੜ੍ਹ। ਤੇ ਢੋਲ ਜਾ ਉਦੋਂ ਦਾ ਭਰੀ ਪਿਆ ਸੀਗਾ, ਤਰਾਈ ਕਰਨ ਵਾਸਤੇ ਉਧਰੋਂ ਗੱਗੂ ਵਾਲੇ ਪਾਸੋਂ ਢੋਲ ਪਾ ਕੇ ਲਿਆਏ ਸੀਗੇ ਕਿ ਭਾਈ ਤੜਕੇ ਮਿਸਤਰੀ ਆਊ। ਉਦੋਂ ਦਾ ਫਿਰ ਕੰਮ ਹਾਂ ਤੁਹਾਡੇ ਸਾਹਮਣੇ ਹੀ ਹੈਗਾ। ਕਣਕ ਵਾਲੇ ਢੋਲ ਭਰ ਕੇ ਸਾਂਭ ਤੇ ਇੱਧਰ ਮਨਪ੍ਰੀਤ ਨੇ ਡਿਊਟੀ ਲਾਤੀ ਕਰਾਹੇ ਦੀ, 2-3 ਦਿਨਾਂ ਦੇ ਕਰਾਹੇ ਹੋਰੇ ਲਿਬੜੇ ਬੈਠੇ ਸੀਗੇ ਤੇ ਅੱਜ ਚਿਰੜ ਭੂੰਡੀ ਕਾਢ ਦੀ ਕਰਾਹੇ ਕੀ। ਆਸ਼ਾ ਸਾਹਿਬ ਸਤਿ ਸ਼੍ਰੀ ਅਕਾਲ।
ਤੇ ਮੌਸਮ ਸਾਹਮਣੇ, ਹਾਂ, ਥੋੜਾ ਜਿਹਾ ਅੱਜ ਮੌਸਮ ਸਵੇਰ ਦਾ ਬਦਲਿਆ ਹੋਇਆ ਹਲਕਾ ਜਿਹਾ। ਤੇ ਸਮਾਂ ਆਪਣੀ gym ਦੀ ਡਿਊਟੀ ਦਾ ਹੋ ਗਿਆ ਲਗਭਗ, ਤੇ ਇਹਨਾਂ ਦੀ ਡਿਊਟੀ ਹਜੇ ਚੱਲੀ ਜਾਂਦੀ ਆ। ਆਪਾਂ ਨੀਰਾ ਪਾਇਆ ਸੀ ਅੱਜ ਇਹਨਾਂ ਨੂੰ 3:15 ਵਜੇ, 15-20 ਮਿੰਟ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਪਾਣੀ ਧਾਣੀ ਕੁਛ ਨੇ ਪੀ ਲਿਆ ਤੇ ਬਾਕੀ ਇਹਨਾਂ ਦੀ ਡਿਊਟੀ ਚੱਲੀ ਜਾਊਗੀ। ਤੇ ਗੱਲਬਾਤ ਇਹ ਆ ਕਿ ਸੂਰਜ ਸਾਹਿਬ ਦੇਖਦੇ ਹੀ ਦੇਖਦੇ ਲੁਕ ਗਏ ਨੇ। ਤੇ ਇੱਕ ਭੈਣ ਸਰਬਜੀਤ ਕੌਰ ਕਹਿੰਦੇ ਸੀ ਕਿ ਬਲੌਗ ਦਾ ਕੰਟੈਂਟ ਬਦਲ ਲਓ। ਤੇ ਬਲੌਗ ਦੀ ਗੱਲਬਾਤ ਇਹ ਹੁੰਦੀ ਹੈ ਕਿ ਜਿਹੋ ਜਿਹਾ ਆਪਣਾ ਬੰਦੇ ਦਾ ਕੰਮਕਾਰ ਹੁੰਦਾ, ਉਹਦਾ ਮਤਲਬ ਇਹ ਹੈ ਕਿ ਵੀ ਉਹੀ ਦਿਖਾਈ ਜਾਂਦੇ ਆਂਗੇ ਤੇ ਇਹਦੀ ਕੋਈ ਸਕ੍ਰਿਪਟ ਨਹੀਂ ਹੁੰਦੀਗੀ। ਤੇ ਬਾਕੀ ਤੁਹਾਡੀ ਗੱਲ ਭਾਈ ਸਿਰ ਮੱਥੇ, ਜ਼ਰੂਰ ਕੋਸ਼ਿਸ਼ ਕਰਾਂਗੇ ਥੋੜਾ ਜਿਹਾ ਸਮਾਂ ਬਦਲਣ ਦਿਓ, ਆਪਾਂ ਸਾਰਾ ਕੁਝ ਬਦਲ ਦਾਂਗੇ। ਬਸ ਰੱਬ ਖੈਰ ਸੁੱਖ ਰੱਖੇ ਤੇ ਰਾਜੀ ਖੁਸ਼ੀ ਚਾਹੀਦਾ ਸਾਰਾ ਕੁਝ। ਤੇ ਇਧਰ ਮਾਤਾ ਜੀ ਵੀ ਸਤਿ ਸ੍ਰੀ ਅਕਾਲ ਕਰਨ ਨੂੰ ਤਿਆਰ ਖੜੇ ਨੇ ਕਿ ਮੈਂ gym ਦੀ ਡਿਊਟੀ ਤੇ ਚੱਲਿਆ, ਫਿਰ ਬੂਟ ਸੂਟ ਕੱਸ ਲਿਆ ਆਪਦੇ, ਦੁਬਾਰੇ ਦੀ ਡਿਊਟੀ ਦਾ ਟਾਈਮ ਹੋ ਗਿਆ।
ਉਹ ਮੈਂ ਵੀ ਕਰ ਦਿੰਦੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਤੁਹਾਡੇ ਬਾਹਲਾ ਬਾਹਲਾ ਧੰਨਵਾਦ। ਤੇ ਹੋਰ ਤੁਹਾਨੂੰ ਪਤਾ ਹੀ ਆ, ਸ਼ੁਰੂ ਤੋਂ ਲੈ ਕੇ ਸਿਰੇ ਤੱਕ ਜ਼ਰੂਰ ਦੇਖਣਾ ਬਲੌਗ, ਅੱਧ ਵਿਚਾਲੇ ਨਾ ਛੱਡਿਓ।
ਐਂਡ ਤੱਕ ਦੇਖਣ ਵਾਸਤੇ।
ਹੋਰ ਲਾਇਕ ਸ਼ੇਅਰ ਕਮੈਂਟ ਵੀ ਜ਼ਰੂਰ ਭੇਜਿਓ ਤੇ ਫੇਸਬੁੱਕ ਤੇ ਦੇਖਦੇ ਤੇ ਫੋਲੋ ਵੀ ਜ਼ਰੂਰ ਕਰਿਓ।
ਬਸ ਹੁਣ
ਤੇ ਧੰਨਵਾਦ ਤੁਹਾਡੇ ਬਾਹਲਾ ਬਾਹਲਾ ਸਾਰਿਆਂ ਦੇ।
ਛੇਤੀ channel ਬਣਾ ਦੇਣਾਗਾ ਮੈਂ, ਸੋਚੀ ਜਾਂਦਾ ਮਾਤਾ ਦਾ ਅੱਡ ਵਿਊ ਆ ਜਾ ਕਰਨਗੇ।
ਚੱਲ ਬਸ ਜਾ ਤੂੰ ਜਿੰਮ ਨੂੰ, ਫਿਰ ਉਹ ਬਾਲਟੀ ਫਿਰ ਲੈ ਜਾਂਗੇ ਚੱਲ ਕੇ, ਤਾਂ ਮੈਂ ਘਰੇ ਜਾਂਦੀ ਆ ਹੁਣ।
ਠੀਕ ਹੈ, ਠੀਕ ਹੈ ਮਾਤਾ ਜੀ।
ਧੰਨਵਾਦ।
ਤੇ ਇਧਰ ਗੱਗੂ ਨੇ ਮਾਰ ਲਿਆ ਆਸ਼ੇ ਦੇ ਸੈਲਫ ਤੇ ਉਧਰਲੇ ਵਾਲੇ ਪਾਸੇ ਜਾ ਕੇ ਲਾ ਦੂਗਾ ਗੱਡੀ ਨੂੰ। ਤੇ ਬਾਕੀ ਹੁਣ ਇੱਥੇ ਹੀ ਸਮਾਪਤੀ ਕਰਦੇ ਹਾਂ ਆਪਣੇ ਅੱਜ ਦੇ ਪ੍ਰੋਗਰਾਮ ਦੀ। ਉੱਥੇ ਜਾ ਕੇ ਫਿਰ ਉਹੀ ਕੁਰਬਲ ਕੁਰਬਲ gym 'ਚ। ਤੇ ਉਮੀਦ ਕਰਦੇ ਹਾਂ ਵਧੀਆ ਲੱਗਿਆ ਉਹ ਲਾਈਕ ਲਾਜ਼ਮੀ ਕਰ ਦਿਓ ਤੇ subscribe ਕਰ ਲਓ ਨਵੇਂ ਆਏ ਤੇ ਫੋਲੋ ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਫ਼ ਸੁਥਰਾ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।